ਛੁਟੰਤ ਤੀਰ ਤੀਖਣੰ ਬਜੰਤ ਭੇਰ ਭੀਖਣੰ ਉਠੰਤ ਗੱਦ ਸੱਦਣੰ ਮਮਤ ਜਾਣ ਮੱਦਣੰ ਕਰੰਤ ਚਾਚਰੋ ਚਰੰ ਨਚੰਤ ਨਿਰਤਣੋ ਹਰੰ ਪੁੰਤ ਪਾਰਬਤੀ ਸਿਰੰ ਹਸੰਤ ਪ੍ਰੇਤਣੀ ਫਿਰੰ ਅਨੂਪ ਨਿਰਾਜ ਛੰਦ। ਡਕੰਤ ਡਾਕਣੀ ਡੁੱਲੰ ਭ੍ਰਮੰਤ ਬਾਜ ਕੁੰਡਲੰ ਰੜੰਤ ਬੰਦਣੋ ਕ੍ਰਿਤੰ ਬਦੰਤ ਮਾਗਦੋ ਜਯੰ ਢਲੰਤ ਢਾਲ ਉਡਲੰ ਖਿਮੰਤ ਤੇਗ ਨਿਰਮਲੰ ਚਲੰਤ ਰਾਜਵੰ ਸਰੰ ਪਪਾਤ ਉਰਵੀਯੰ ਨਰੰ ਭਜੰਤ ਆਸੁਰੀ ਸੁਤੰ ਕਲੰਕ ਬਾਨਰੀ ਪੁਤੰ ਬਜੰਤ ਤੀਰ ਤੁਪਕੰ ਉਠੰਤ ਤੁਪਕੰ ਬਜੰਤ ਤੀਰ ਤੁਪਕੰ ਉਠੰਤ ਦਾਰਣੋ ਸੁਰੰ
ਤੁਪ ਤੁਪਕੰ ਭੱਕ ਭੱਕ
ਪਪ ਪਪਕ ਪਪਕ ਪਭਕ ਭੂਤ ਭੈ ਕਰੰ ਚਚਕ ਚੌਦਣੋ ਚਕੰ ਤਤਖ ਪਖਰੰ ਤੁਰੇ ਬੱਜੇ ਨਿਨਦ ਸਿੰਧੁਰੇ ਉਠੰਤ ਭੈ ਕਰੀ ਸੁਰੰ ਮਚੰਤ ਜੋਧਣੋ ਜੁਧੰ ਖਿਮੰਤ ਉਜਲੀ ਅਸੰ ਉਜਲੀ ਅਸੰ ਖਿਮੰਤ ਉਜਲੀ ਅਸੰ ਬਬਰਖ ਤੀਖਣੋ ਸਰੰ ਸੰਗੀਤ ਭੁਜੰਗ ਪ੍ਰਿਆਤ ਛੰਦ।
ਹਾਂ ਹਾਂ ਹਾਂ
ਜਾਗੜ ਦੰਗ ਜੁਝਿਓ ਭਾਗੜ ਦੰਗ ਭਰਾਤੰ ਰਾਗੜ ਦੰਗ ਰਾਮੰ ਤਾਗੜ ਦੰਗ ਤਾਤੰ ਬਾਗੜ ਦੰਗ ਬਾਣੰ ਛਾਗੜ ਦੰਗ ਛੋਰੇ ਆਗੜ ਦੰਗ ਆਕਾਸ ਤੇ ਜਾਨ ਓਰੇ ਬਾਗੜ ਦੰਗ ਬਾਜੀ ਰਥੀ ਬਾਣ ਕਾਟੇ ਗਾਗੜ ਦੰਗ ਗਾਜੀ ਗਜੀ ਵੀਰ ਡਾਟੇ ਮਾਗੜ ਦੰਗ ਮਾਰੇ ਸਾਗੜ ਦੰਗ ਸੂਰੰ ਬਾਗੜ ਦੰਗ ਵਿਆਹੈ ਹਾਗੜ ਦੰਗ ਹੂਰੰ ਜਾਗੜ ਦੰਗ ਜੀਤਾ ਖਾਗੜ ਦੰਗ ਖੇਤੰ ਭਾਗੜ ਦੰਗ ਭਾਗੇ ਕਾਗੜ ਦੰਗ ਕੇਤੰ ਸਾਗੜ ਦੰਗ ਸੂਰਾਨ ਜੁਆਨ ਪੇਖਾ।
ਸੁਰਾਨਜ ਸੁਰਾਨਜ ਆਨ ਪੇਖਾ ਹਾਂ
ਹਾਂਜੀ ਸੂਰਾਨ ਜੋ ਜੁਆਨ
ਹਾਂ ਅਨਜ ਬਣ ਜੂਗਾ ਨਾ ਸੂਰਾ ਅਨਜ।
ਇੱਥੇ ਜੱਜੇ ਨੂੰ ਦਲੈਂਕੜੇ ਜੀ ਉਹ ਔਂਕੜੀ ਹੈ,
ਜੱਜੇ ਨੂੰ ਟਿੱਪੀ ਹੈ ਤੇ ਨੰਨੇ ਨੂੰ ਔਂਕੜ, ਸੁਰਾਨਜ ਇਕੱਠਾ ਪਾਠ ਹੈ।
ਜੁਆਨ ਲਿਖਿਆ ਇੱਥੇ ਹੈ ਨਹੀਂ ਉੱਤੇ ਜੱਜੇ ਨੂੰ ਔਂਕੜ ਕੱਟਣੇ ਪੈਣੇ।
ਦੱਸੋ ਨਾ ਕਿੱਥੇ
ਸਾਗੜ ਦੰਗ ਸੂਰਾਨ ਜੁਆਨ ਜੁਆਨ ਪੇਖਾ
ਆ ਕਰਿਓ ਜੀ ਠੀਕ।
ਸੁਰਾਨਜ
ਸੂਰਾਨਜ ਇਕੱਠਾ ਪਾਠ ਹੈ, ਸੁਰਾਨ ਜੰਗ।
ਸੁਰਾਨਜੰ ਸਾਗੜ ਦੰਗ ਸੁਰਾਨਜੰ ਆਨ ਪੇਖਾ ਪਾਗੜ ਦੰਗ ਪ੍ਰਾਨਾਨ ਤੇ ਪ੍ਰਾਨ ਲੇਖਾ ਚਾਗੜ ਦੰਗ ਚਿੰਤੰ ਪਾਗੜ ਦੰਗ ਪ੍ਰਾਜੀ ਸਾਗੜ ਦੰਗ ਸੈਨਾ ਲਾਗੜ ਦੰਗ ਲਾਜੀ ਸਾਗੜ ਦੰਗ ਸੁਗਰੀਵ ਤੇ ਆਦ ਲੈ ਕੇ ਕਾਗੜ ਦੰਗ ਕੋਪੇ ਤਾਗੜ ਦੰਗ ਤੈ ਕੈ ਤੈ ਕੈ
ਹਾਂ ਲੈ ਕੇ ਤੈ ਕੇ ਦੁਰਾਈਆਂ
ਸਾਗੜ ਦੰਗ ਸੁਗਰੀਵ ਤੇ ਆਦ ਲੈ ਕੈ ਕਾਗੜ ਦੰਗ ਕੋਪੇ ਤਾਗੜ ਦੰਗ ਤੈ ਕੈ ਹਾਗੜ ਦੰਗ ਹਨੂ ਕਾਗੜ ਦੰਗ ਕੋਪਾ ਬਾਗੜ ਦੰਗ ਬੀਰਾ ਨਮੋ ਪਾਵ ਰੋਪਾ।
ਹਾਂ ਵੀਰਾਨ ਮੋਹ ਹਾਂ, ਨਮੋ ਨਹੀਂ ਕਰਨਾ ਪਾਠ। ਬਾਗੜ ਦੰਗ ਵੀਰਾਨ ਮੋ ਪਾਵ ਰੋਪਾ।
ਬਾਗੜ ਦੰਗ ਬੀਰਾਨ ਨਮੋ ਪਾਵ ਰੋਪਾ। ਸਾਗੜ ਦੰਗ ਸੂਰੰ ਹਾਗੜ ਦੰਗ ਹਾਰੇ। ਤਾਗੜ ਦੰਗ ਤੈ ਕੈ ਹਨੂ ਤਉ ਪੁਕਾਰੇ। ਸਾਗੜ ਦੰਗ ਸੁਨਹੁ ਰਾਗੜ ਦੰਗ ਰਾਮੰ। ਦਾਗੜ ਦੰਗ ਦੀਜੇ ਪਾਗੜ ਦੰਗ ਪਾਨੰ।
ਠਹਿਰ ਦੇ ਲੰਘ ਜਾਣ ਦੇ।
ਦਾਗੜ ਦੰਗ ਦੀਜੇ ਪਾਗੜ ਦੰਗ ਪਾਨੰ।
ਹਾਂਜੀ, ਹੁਣ ਦੱਸਿਓ।
ਦੀਜੇ ਇੱਥੇ ਲਾਮ ਲਾਉਣੀ, ਦਲਾਵਾਂ ਲਾਉਣੀਆਂ।
ਚੱਲੀਏ ਜੀ। ਹਾਂਜੀ।
ਹਾਂਜੀ, ਦਲਾਵਾਂ।
ਹਾਂ, ਡਰਾਮਾ ਕਰ ਲਿਓ।
ਦਾਗੜ ਦੰਗ ਦੀਜੈ ਪਾਗੜ ਦੰਗ ਪਾਨੰ। ਪਾਗੜ ਦੰਗ ਪੀਠੰ ਠਾਗੜ ਦੰਗ ਠੋਕੋ। ਹਰੋ ਆਜ ਪਾਨੰ ਸੁਰੰ ਮੋਹ ਲੋਕੋ।
ਹਾਂ ਵੀ ਕੀ ਕਹਿਣਾ, ਇਹਨਾਂ ਦੇ ਬੋਲਣ ਦੀ ਮੈਨੂੰ ਕਦਰ ਹੈ ਨਾ ਵੀ ਕਿਤੇ ਵਿਚਾਰੇ ਪਿੱਛੇ ਨਾ ਰਹਿ ਜਾਣ।
ਦਾਗੜ ਦੰਗ ਦੀਜੈ ਪਾਗੜ ਦੰਗ ਪਾਨੰ। ਪਾਗੜ ਦੰਗ ਪੀਠੰ ਠਾਗੜ ਦੰਗ ਠੋਕੋ। ਹਰੋ ਆਜ ਪਾਨੰ ਸੁਰੰ ਮੋਹ ਲੋਕੋ।
ਹੂੰ।
ਆਗੜ ਦੰਗ ਐਸੇ ਕਹਿਓ ਔ ਉਡਾਨੋ। ਗਾਗੜ ਦੰਗ ਗੈਨੰ ਮਿਲਿਓ ਮਧ ਮਾਨੋ। ਰਾਗੜ ਦੰਗ ਰਾਮੰ ਆਗੜ ਦੰਗ ਆਸੰ। ਬਾਗੜ ਦੰਗ ਬੈਠੇ ਨਾਗੜ ਦੰਗ ਨਿਰਾਸੰ।